ਸਾਰੇ ਜਿਹੜੇ ਇਕੱਠੇ ਹੋ ਗਏ ਆ। ਇਹੀ ਹੈ ਖਾਸੀਅਤ ਪੰਜਾਬ ਦੀ। ਯੂਨਿਟੀ, ਟੁਗੇਦਰਨੈਸ। ਲੈਟਸ ਸਟੈਂਡ ਅਪ ਫॉर ਪੰਜਾਬ। ਪੰਜਾਬ ਨੀਡਸ ਅਸ। ਜਿੱਦਾਂ ਵੀ ਤੁਸੀਂ ਹੈਲਪ ਕਰ ਸਕਦੇ ਹੋ, ਜਿੰਨੀ ਵੀ ਤੁਸੀਂ ਹੈਲਪ ਕਰ ਸਕਦੇ ਹੋ। ਜੇ ਤੁਸੀਂ ਪੰਜਾਬ ਚੋਂ ਤੇ ਉੱਥੇ ਹੈਲਪ ਕਰ ਸਕਦੇ ਹੋ, ਜੇ ਤੁਸੀਂ ਕਿਤੇ ਹੋਰ ਰਹਿ ਰਹੇ ਹੋ ਤੇ ਉੱਥੋਂ ਹੈਲਪ ਕਰ ਸਕਦੇ ਹੋ। ਆ ਜੋ ਹੈਲਪ ਕਰੀਏ। ਪ੍ਰੇ ਕਰੀਏ। हेल्प करिए, ठे खड़े होइए। एम सो हैप्पी एंड सो थैंकफुल टू सी कि सारा पंजाब इ्ठा हो गया सारी पंजाबी इंडस्ट्री इंडस्ट्रीठी हो गई है सारी दुनिया इट्ठी हो गई है पंजाबी जिथे जिथे भी रह रहे उ अपने एफर्ट्स पा रहे टू हेल्प रीबिल्ड पंजाब इट्स बैन हार्ट ब्रेकिंग टू सी व्हाट्स बैन हैपनिंग इन पंजाब बहुत दिल दुखद वीडियोस देख के ਉਹ ਡੈਮੇਜ ਕੰਟਰੋਲ ਚੱਲ ਰਿਹਾ ਤੇ ਹੋਪਫੁਲੀ ਉਹ ਜਲਦੀ ਆਪਾਂ ਰੀਬਿਲਡ ਕਰਾਂਗੇ ਤੇ ਜਿਹੜਾ ਜਿੰਨੀ ਵੀ ਹੱਗ ਕਰ ਸਕਦਾ ਉਹਨੂੰ ਉਨੀ ਕਰਨੀ ਚਾਹੀਦੀ ਹੈ लेट्स 올 ਸਟੈਂਡ ਅਪ ਫॉर ਪੰਜਾਬ लेट्स 올 ਹੈਲਪ ਰੀਬਿਲਡ ਪੰਜਾਬ ਐਂਡ ਮੋਸਟ ਇੰਪੋਰਟੈਂਟਲੀ लेट्स ਪ੍ਰੇ ਫॉर ਪੰਜਾਬ